ਕਿਸ ਮਿੱਟੀ ਦਾ ਤੂੰ ਬਣਿਆ ਏ, ਤੇਰੀ ਸਮਝ ਨਹੀਂ ਆਉਂਦੀ ਪੰਜਾਬ ਸਿਆਂ। ਨਿਤ ਨਵੀਂ ਮੁਸੀਬਤ ਆ ਪੈਂਦੀ, ਤੇਰੀ ਰੂਹ ਨਹੀਂ ਘਬਰਾਉਂਦੀ ਪੰਜਾਬ ਸਿਆਂ। ਕਿਸ ਮਿੱਟੀ ਦਾ ਤੂੰ ਬਣਿਆ ਏ, ਤੇਰੀ ਸਮਝ ਨਹੀਂ ਆਉਂਦੀ ਪੰਜਾਬ ਸਿਆਂ। ਕਦੇ ਸੋਕਾ, ਕਦੇ ਹੜ੍ਹ ਦਾ ਪਾਣੀ ਆ ਤੇਰੇ ਤੇ ਹਮਲਾ ਬੋਲ ਦਿੰਦਾ, ਕਦੇ ਪੈ ਜਾਣ ਅੱਗ ਦੀਆਂ ਲਪਟਾਂ ਤੇ ਕਦੇ ਝੁੰਡ ਲੀਡਰਾਂ ਦਾ ਤੈਨੂੰ ਰੋਲ ਦਿੰਦਾ। ਕਾਲੇ ਕਾਨੂੰਨ ਤੇਰੇ ਤੇ ਸਭ ਲਾਗੂ ਕਰਕੇ ਤੈਨੂੰ ਫਿਰਦੀ ਇਹ ਦਬਾਉਂਦੀ ਪੰਜਾਬ ਸਿਆਂ। ਤੂੰ ਕਿਸ ਮਿੱਟੀ ਦਾ ਬਣਿਆ ਏ, ਤੇਰੀ ਸਮਝ ਨਹੀਂ ਆਉਂਦੀ ਪੰਜਾਬ ਸਿਆਂ। ਆਪਣਾ ਦੁੱਖ ਤੂੰ ਹੱਸ ਕੇ ਜਰ ਲੈ, ਦੂਜਿਆਂ ਦਾ ਜਰਿਆ ਜਾਂਦਾ ਨਹੀਂ। ਆਪਣੇ ਤੇ ਬਣੀ ਨਾਲ ਖੁਦ ਹੀ ਨਿਬੜੇ, ਹੱਥ ਕਿਸੇ ਅੱਗੇ ਤੂੰ ਡਾਹੁੰਦਾ ਨਹੀਂ। ਤੇਰੀ ਔਲਾਦ ਵੀ ਤੇਰੇ ਵਰਗੀ, ਮੂੰਹੋਂ ਕੱਢ ਕੇ ਭੁੱਖੇ ਨੂੰ ਖਵਾਉਂਦੀ ਪੰਜਾਬ ਸਿਆਂ। ਤੂੰ ਕਿਸ ਮਿੱਟੀ ਦਾ ਬਣਿਆ ਏ, ਤੇਰੀ ਸਮਝ ਨਹੀਂ ਆਉਂਦੀ ਪੰਜਾਬ ਸਿਆਂ। ਜਿਸ ਨੇ ਵੀ ਤੈਨੂੰ ਦਿੱਤੀ ਗੁੜ੍ਹਤੀ, ਉਹ ਵੀ ਯੋਧਿਆਂ ਦਾ ਸਰਤਾਜ ਹੋਊ। ਹਰ ਵਾਰੀ ਮੂੰਹ ਦੀ ਖਾ ਲੈਂਦੇ ਜਿਹੜੇ ਕਹਿੰਦੇ ਕਿ ਪੰਜਾਬ ਬਰਬਾਦ ਹੋਊ। ਰਹੇ ਸਦਾ ਤੂੰ ਹੱਸਦਾ ਵਸਦਾ, ਦੁਆ ਸੁਖਰਾਜ ਦੀ ਇਹੋ ਚਾਹੁੰਦੀ ਪੰਜਾਬ ਸਿਆਂ। ਤੂੰ ਕਿਸ ਮਿੱਟੀ ਦਾ ਬਣਿਆ ਏ, ਤੇਰੀ ਸਮਝ ਨਹੀਂ ਆਉਂਦੀ ਪੰਜਾਬ ਸਿਆਂ। ਤੂੰ ਕਿਸ ਮਿੱਟੀ ਦਾ ਬਣਿਆ ਏ, ਤੇਰੀ ਸਮਝ ਨਹੀਂ ਆਉਂਦੀ ਪੰਜਾਬ ਸਿਆਂ। ਹੱਸਦਾ ਵਸਦਾ ਰਹੇ ਮੇਰਾ ਪੰਜਾਬ, ਸਾਰੇ ਦੁਆ ਕਰਿਓ।